ਆ ਚੱਕ ਤੇਰਾ ਸੱਤ ਹਜ਼ਾਰ।
ਵੀਰੇ ਸੱਤ ਹਜ਼ਾਰ? ਪਝੱਤਰ ਸੌ ਤਾਂ ਵੀਰੇ ਮੇਰੀ ਤਨਖਾਹ, ਤੁਸੀਂ ਸੱਤ ਹਜ਼ਾਰ ਦਿੰਦੇ ਪਏ ਹੋ।
ਤੇ ਛੁੱਟੀਆਂ ਵੀ ਤਾਂ ਕੀਤੀਆਂ ਨੇ ਦੋ।
ਵੀਰੇ ਕਿਹੜੀਆਂ ਦੋ ਛੁੱਟੀਆਂ ਕੀਤੀਆਂ? ਮੈਂ ਆਈ ਤਾਂ ਸੀਗੀ ਉਸ ਦਿਨ ਵੀ।
ਤੇ ਅੱਧੇ ਘੰਟੇ ਬਾਅਦ ਚਲੇ ਨਹੀਂ ਗਈ ਸੀ?
ਵੀਰੇ ਅੱਧੇ ਘੰਟੇ ਬਾਅਦ ਕਿੱਥੇ ਗਈ ਆ? ਦੋ ਘੰਟੇ ਲਗਾ ਕੇ ਗਈ ਆ ਮੈਂ।
ਉਹ ਮੈਂ ਛੁੱਟੀਆਂ ਦੇ ਪੈਸੇ ਕੱਟਣੇ ਹੀ ਕੱਟਣੇ ਆ।
ਵੀਰੇ ਇੱਦਾਂ ਕਿਉਂ ਕਰਦੇ ਪਏ ਹੋ? ਤੁਹਾਨੂੰ ਤਾਂ ਪੰਜ ਸੌ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਮੇਰਾ ਸਾਰਾ ਘਰ ਇਹਦੇ ਨਾਲ ਚੱਲਦਾ ਵਾ।
ਕਿਉਂ ਨਹੀਂ ਫਰਕ ਪੈਂਦਾ? ਮੇਰੇ ਕਿਹੜਾ ਪੇਟ ਤੇ ਉਗਦੇ ਆ? ਇੰਨੇ ਹੀ ਮਿਲਣੇ ਆ। ਨੇਹਾ,
ਹਾਂਜੀ ਵੀਰੇ।
ਇੱਧਰ ਆ, ਆ ਚੱਕ ਤੇਰਾ ਛੇ ਹਜ਼ਾਰ।
ਵੀਰੇ ਛੇ ਹਜ਼ਾਰ?
ਤੇ ਛੇ ਹਜ਼ਾਰ ਹੀ ਮਿਲੂਗਾ।
ਵੀਰੇ ਮੈਂ ਤਾਂ ਛੁੱਟੀ ਵੀ ਨਹੀਂ ਕੀਤੀ ਕੋਈ।
ਤੇ ਵਿਆਹ ਤੇ ਕੌਣ ਗਿਆ ਸੀ ਜੇ ਤੂੰ ਛੁੱਟੀ ਨਹੀਂ ਕੀਤੀ?
ਵੀਰੇ ਉਹ ਤਾਂ ਇੱਕ ਹੀ ਛੁੱਟੀ ਹੋਈ ਹੈ ਨਾ।
ਤੇ ਫਿਰ ਪੈਸੇ ਤਾਂ ਕੱਟੀ ਜਾਣੇ ਆ ਨਾ। ਨਾਲੇ ਤਿੰਨ ਦਿਨ ਵਿੱਚੋਂ ਤੂੰ ਦੋ ਦੋ ਘੰਟੇ ਨਹੀਂ ਆਈ।
ਵੀਰੇ ਅੱਗੇ ਤਾਂ ਮੈਂ ਛੁੱਟੀ ਕਰਦੀ ਵੀ ਨਹੀਂ, ਇੱਕ ਹੀ ਛੁੱਟੀ ਹੋਈ ਆ।
ਇੰਨੇ ਹੀ ਮਿਲਣੇ ਆ, ਲੈਣੇ ਲੈ ਲੈ, ਨਹੀਂ ਤਾਂ ਵੀ ਦੇ ਦੇ। ਲਾਡੀ, ਆ ਚੱਕ ਤੇਰਾ ਅੱਠ ਹਜ਼ਾਰ।
ਵੀਰੇ ਮੇਰਾ ਹਜ਼ਾਰ ਕਾਹਤੋਂ ਕੱਟ ਲਿਆ?
ਕਿਉਂ? ਤੇਰੀ ਤਾਂ ਛੁੱਟੀਆਂ ਵੀ ਚਾਰ ਨੇ, ਹਜ਼ਾਰ ਹੀ ਕੱਟੂੰਗਾ ਫਿਰ।
ਵੀਰੇ ਉਦੋਂ ਤਾਂ ਮੈਂ ਤੁਹਾਡੇ ਕੰਮ ਗਿਆ ਸੀਗਾ, ਰਸਤੇ 'ਚ ਮੇਰਾ ਐਕਸੀਡੈਂਟ ਹੋ ਗਿਆ ਸੀ, ਤੁਸੀਂ ਆਪ ਤਾਂ ਕਿਹਾ ਸੀਗਾ ਤੂੰ ਰੈਸਟ ਕਰ ਲੈ।
ਉਹ ਤੇ ਰੈਸਟ ਕਰਨ ਨੂੰ ਕਿਹਾ ਸੀ, ਇਹ ਥੋੜੀ ਕਿਹਾ ਸੀ ਤੈਨੂੰ ਵਿਹਲੇ ਬੈਠਣ ਨੂੰ ਮੈਂ ਤਨਖਾਹ ਵੀ ਦਊਂਗਾ।
ਵੀਰੇ ਮੇਰੇ ਨਾਲ ਇੱਦਾਂ ਤਾਂ ਨਾ ਕਰੋ, ਮੇਰੇ ਘਰ ਦਾ ਖਰਚਾ ਕਿੱਦਾਂ ਚੱਲੂਗਾ?
ਤੇ ਮੈਂ ਕੀ ਲੈਣਾ ਯਾਰ ਤੇਰੇ ਘਰ ਦੇ ਖਰਚੇ ਤੋਂ? ਵਿਹਲੇ ਬੈਠੇ ਤੈਨੂੰ ਪੈਸੇ ਥੋੜੀ ਦਊਂਗਾ ਮੈਂ।
ਵੀਰੇ ਵਿਹਲਾ ਨਹੀਂ, ਉਦੋਂ ਮੇਰੇ ਸੱਟ ਲੱਗੀ ਸੀ, ਮੈਂ ਫਿਰ ਵੀ ਦੁਕਾਨ 'ਤੇ ਆਇਆ ਸੀ, ਕੰਮ ਕੀਤਾ ਸੀਗਾ। ਵੀਰੇ ਮੇਰੇ ਪੈਸੇ ਤਾਂ ਮੈਨੂੰ ਪੂਰੇ ਦੇ ਦਿਓ।
ਇੰਨੇ ਹੀ ਮਿਲਣੇ ਆ ਯਾਰ, ਨਹੀਂ ਤਾਂ ਹੋਰ ਬੜੇ ਬੜੇ ਨੇ। ਇੰਨੇ ਹੀ ਮਿਲਣੇ ਆ, ਨਹੀਂ ਤਾਂ ਹੋਰ ਬੰਦੇ ਬੜੇ ਨੇ। ਕੰਮ ਹੁੰਦਾ ਕਰ ਲੋ, ਨਹੀਂ ਤਾਂ ਹਟ ਜਾਓ ਫਿਰ, ਕੋਈ ਚੱਕਰ ਨਹੀਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਪਿਆਰਿਓ?
ਚੜ੍ਹਦੀ ਕਲਾ ਜੀ, ਤੁਹਾਡੇ ਮਿਹਰ ਸਦਕਾ ਨਾ ਜੀ ਬਹੁਤ ਆਨੰਦ ਹੈ। ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਪ੍ਰਸ਼ਾਦ ਤੇ ਆ ਕੜਾ ਤੁਹਾਨੂੰ ਤੁਹਾਡੇ ਵਾਸਤੇ ਲੈ ਕੇ ਆਇਆ।
ਸ਼ੁਕਰ ਸ਼ੁਕਰ ਸ਼ੁਕਰ।
ਇਹ ਤੁਸੀਂ ਜਿਹੜਾ ਪਿਛਲੀ ਵਾਰੀ ਦਾਨ ਕੀਤਾ ਨਾ ਜੀ, ਇੰਨਾ ਸੋਹਣਾ ਲੰਗਰ ਲੱਗਿਆ, ਇਹ ਸੰਗਤ ਨੇ ਇੰਨੀਆਂ ਦੁਆਵਾਂ ਦਿੱਤੀਆਂ, ਮੈਂ ਕਹਿੰਦਾ ਪੁੱਛੋ ਹੀ ਨਾ। ਬਸ ਜਿਹੜਾ ਤੁਸੀਂ ਇਕੱਤੀ ਹਜ਼ਾਰ ਰੁਪਇਆ ਦਿੱਤਾ ਹੈ ਨਾ, ਸਾਰੀਆਂ ਸੰਗਤਾਂ ਖੁਸ਼ ਹੋ ਕੇ ਗਈਆਂ ਤੇ ਕੱਲੇ ਕੱਲੇ ਦੇ ਮੂੰਹੋਂ ਵਾਹਿਗੁਰੂ ਸ਼ੁਕਰ ਹੈ।
ਵਾਹ,
ਸਾਰੀਆਂ ਦੁਆਵਾਂ ਤੁਹਾਨੂੰ ਹੀ ਲੱਗਣੀਆਂ ਨੇ। ਹਰ ਸਾਲ ਜਿਹੜਾ ਜੱਥਾ ਜਾਂਦਾ ਨਾ, ਤੁਹਾਡਾ ਨਾਮ ਸਭ ਤੋਂ ਉੱਤੇ ਲਿਖਿਆ ਹੁੰਦਾ ਕਿ ਸਭ ਤੋਂ ਵੱਡਾ ਦਾਨੀ ਸੱਜਣ ਹਰਜਿੰਦਰ ਸਿੰਘ ਬਾਵਾ।
ਉਹ ਤਾਂ ਠੀਕ ਆ, ਪਰ ਇੱਕ ਕਮੀ ਪੇਸ਼ੀ ਰਹਿ ਗਈ ਐਤਕੀ। ਫੋਟੋ ਬੜੀ ਛੋਟੀ ਲਵਾਈ ਤੁਸੀਂ।
ਉਹ ਗੱਲ ਪਤਾ ਕੀ ਆ, ਤੁਸੀਂ ਦਿੱਤਾ ਸੀ ਇਕੱਤੀ ਹਜ਼ਾਰ ਰੁਪਈਆ, ਤੇ ਜਿਹੜੇ ਉਹ ਛਾਬੜਾ ਸਾਹਿਬ ਨਹੀਂ ਹੈਗੇ, ਪਤਾ ਨਹੀਂ ਉਹਨਾਂ ਦੇ ਮੁੰਡਾ ਹੋਇਆ ਕੋਈ ਹੋਰ ਪ੍ਰੋਗਰਾਮ ਸੀ, ਉਹਨਾਂ ਨੇ ਦਿੱਤਾ ਇਕਤਾਲੀ ਹਜ਼ਾਰ ਰੁਪਈਆ।
ਹਾਂਜੀ,
ਤੇ ਕਮੇਟੀ ਨੇ ਦੇਖਿਆ ਕਿ ਚਲੋ ਜਿਹਨੇ ਜ਼ਿਆਦਾ ਦਿੱਤਾ ਤੇ ਉਹਦੀ ਫੋਟੋ ਵੀ ਵੱਡੀ ਲੱਗੇ ਤੇ ਉਹਦਾ ਨਾਮ ਵੀ ਵੱਡਾ ਵੱਡਾ ਲਿਖਿਆ ਜਾਵੇ, ਇਸ ਕਰਕੇ ਤੁਹਾਡਾ ਨਾਮ ਥੋੜ੍ਹਾ ਜਿਹਾ ਛੋਟਾ ਰਹਿ ਗਿਆ।
ਤਾਂ ਹੀ ਮੈਂ ਸੋਚਾਂ ਵੀ ਉਹਨਾਂ ਦੀ ਫੋਟੋ ਐਡੀ ਵੱਡੀ ਕਿਉਂ ਲਵਾਤੀ। ਹੋਰ ਸੇਵਾ ਦੱਸੋ, ਚਾਹ ਕੌਫੀ ਪਾਣੀ ਕੁਛ?
ਨਹੀਂ, ਅਸੀਂ ਨਾ ਜੱਥਾ ਲੈ ਕੇ ਜਾ ਰਹੇ ਹਾਂ, ਅਸੀਂ ਲੈ ਕੇ ਜਾ ਰਹੇ ਹਾਂ ਅੰਮ੍ਰਿਤਸਰ,
ਬਹੁਤ ਵਧੀਆ ਗੱਲ ਹੈ ਫਿਰ ਤਾਂ।
ਤੇ ਉੱਥੇ ਲੰਗਰ ਲਾਣਾ ਜੀ ਪੂੜੀਆਂ ਛੋਲਿਆਂ ਦਾ। ਤੇ ਮੈਨੂੰ ਇੰਨਾ ਪਤਾ, ਮੈਂ ਬੜੀ ਆਸ ਲੈ ਕੇ ਤੁਹਾਡੇ ਕੋਲੇ ਆਉਣਾ, ਮੈਨੂੰ ਪਤਾ ਹੈ ਕਿ ਤੁਸੀਂ ਸਭ ਤੋਂ ਵੱਧ ਦਾਨ ਕਰਨਾ ਹੈ।
ਜ਼ਰੂਰ, ਬਿਲਕੁਲ ਕਰਾਂਗੇ ਜੀ। ਤੁਸੀਂ ਐ ਕਰੋ, ਐਤਕੀ ਨਾ ਤੁਸੀਂ ਮੇਰਾ ਪਰਚੀ 'ਚ ਨਾਂ ਲਿਖੋ ਇਕਵੰਜਾ ਹਜ਼ਾਰ ਦਾ,
ਅੱਛਾ ਜੀ, ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ।
ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਫੋਟੋ ਵੱਡੀ ਵੱਡੀ ਲਵਾਇਓ।
ਮੈਂ ਕਹਿੰਦਾ ਜੀ ਚਿੰਤਾ ਨਾ ਕਰੋ, ਕਮੇਟੀ ਜੋ ਮਰਜ਼ੀ ਕਵੇ, ਇਸ ਵਾਰੀ ਸਭ ਤੋਂ ਵੱਡੀ ਫੋਟੋ ਵੀ ਤੁਹਾਡੀ ਲੱਗੂਗੀ ਤੇ ਨਾਮ ਵੀ ਵੱਡੇ ਵੱਡੇ ਅੱਖਰਾਂ 'ਚ ਲਿਖੂਗਾ, ਦਾਨੀ ਸੱਜਣ ਸਰਦਾਰ ਹਰਜਿੰਦਰ ਸਿੰਘ ਬਾਵਾ।
ਹਾਂ ਬਸ ਬਸ ਐਦਾਂ ਹੀ ਚਾਹੀਦਾ।
ਬਸ ਬਸ, ਸੰਗਤਾਂ ਨੇ ਖੁਸ਼ ਹੋ ਕੇ ਜਾਣਾ, ਪੂੜੀਆਂ ਛੋਲਿਆਂ ਦਾ ਲੰਗਰ ਲੱਗੂਗਾ ਤੇ ਆਪਣੇ ਸਰਦਾਰਾਂ ਦੀ, ਸਿੱਖਾਂ ਦੀ ਪਹਿਚਾਣ ਹੀ ਲੰਗਰਾਂ ਤੋਂ ਹੁੰਦੀ ਹੈ, ਹਨਾ?
ਬਿਲਕੁਲ ਬਿਲਕੁਲ, ਹਾਂਜੀ,
ਕਮੇਟੀ ਨੂੰ ਤੁਹਾਡੇ ਵਰਗੇ ਬੰਦਿਆਂ ਦੀ ਬਹੁਤ ਲੋੜ ਹੈ ਜੀ। ਜਿੰਨਾ ਜਿੰਨਾ ਤੁਸੀਂ ਦਾਨ ਕਰਦੇ ਜਾਓਗੇ, ਕਮੇਟੀ ਦਾ ਫਾਇਦਾ ਹੁੰਦਾ ਹੀ ਜਾਊਗਾ ਜੀ।
ਬਸ ਬਸ ਐਦਾਂ ਹੀ ਚਾਹੀਦਾ ਜੀ।
ਤੁਹਾਡੇ ਵਰਗੇ ਦਾਨੀ ਸੱਜਣ ਹੋਣ ਨਾ ਤੇ ਦੁਨੀਆ ਸਵਰਗ ਦੀ ਸਵਰਗ ਬਣ ਜੇ। ਇਹ ਤਾਂ ਲੋਕੀ ਨਾ ਸੁਣ ਸੋਚਦੇ ਨਹੀਂ ਗੇ, ਇਹੋ ਜਿਹੀ ਸੋਚ ਨਹੀਂ ਰੱਖਦੇ। ਤੁਹਾਡੀ ਸੋਚ ਬਹੁਤ ਵਧੀਆ।
ਬਾਬਾ ਜੀ,
ਹਾਂਜੀ ਹਾਂਜੀ
ਤੁਸੀਂ ਜਿਹੜੇ ਇਕਵੰਜਾ ਹਜ਼ਾਰ ਲੈ ਕੇ ਚੱਲੇ ਹੋ, ਉਹਦੇ ਵਿੱਚ ਆ ਮੇਰੀ ਤਨਖਾਹ ਅੱਠ ਹਜ਼ਾਰ ਹੋਰ ਜੋੜ ਲਓ।
ਹਾਂਜੀ। ਤਨਖਾਹ
ਤੇ ਬਾਬਾ ਜੀ ਮੇਰੀ ਸੱਤ ਹਜ਼ਾਰ।
ਬਾਬਾ ਜੀ ਮੇਰੀ ਛੇ ਹਜ਼ਾਰ।
ਇਹ ਕੀ ਹੈ?
ਆ ਲਓ ਤੁਸੀਂ ਆਹ ਜੋੜ ਲਓ, ਕੋਈ ਨਹੀਂ।
ਤੁਸੀਂ ਸਾਰੀ ਤਨਖਾਹ ਮੈਨੂੰ ਕਿਉਂ ਦੇ ਰਹੇ ਹੋ?
ਆ ਜਿਹੜੇ ਤੁਸੀਂ ਇਕਵੰਜਾ ਹਜ਼ਾਰ ਲੈ ਕੇ ਚੱਲੇ ਹੋ, ਇਹਦੇ ਵਿੱਚ ਵੀ ਤਾਂ ਸਾਡੀ ਤਨਖਾਹ ਹੀ ਆ। ਤੁਸੀਂ ਕੋਈ ਨਾ ਵੀ ਲੈ ਜਾਓ।
ਮੈਂ ਸਮਝਿਆ ਨਹੀਂ ਬੇਟੇ, ਤੂੰ ਕੀ ਕਹਿਣਾ ਚਾਹ ਰਿਹਾ?
ਬਾਬਾ ਜੀ, ਅਸੀਂ ਨਾ ਤਿੰਨੋਂ ਇੱਥੇ ਕੰਮ ਕਰਦੇ ਹਾਂ ਅਤੇ ਪੂਰਾ ਮਹੀਨਾ ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਪਰ ਵੀਰਾ ਸਾਡੀ ਨਾ ਤਨਖਾਹ ਕੱਟ ਕੇ ਸਾਨੂੰ ਦਿੰਦਾ ਆ। ਪੂਰੇ ਸਾਲ ਦੇ ਵਿੱਚ ਕਦੀ ਹਜ਼ਾਰ ਕੱਟ ਲਿਆ, ਕਦੀ ਪੰਜ ਸੌ ਕੱਟ ਲਿਆ, ਕਦੀ ਪੰਦਰਾਂ ਸੌ ਕੱਟ ਲਿਆ। ਇੱਦਾਂ ਹੀ ਕੱਟ ਕੱਟ ਕੇ ਪੈਸੇ ਖੁਦ ਜੋੜਦੇ ਰਹਿੰਦੇ ਨੇ ਅਤੇ ਉਹੀ ਸਾਨੂੰ ਦੇ ਦਿੰਦੇ ਨੇ। ਵੀਰੇ, ਤੁਸੀਂ ਆਪ ਦੱਸੋ, ਆਹ ਕਿਹੜਾ ਇਨਸਾਫ ਹੋਇਆ?
ਉਹ ਕੀ ਬੋਲੀ ਜਾਂਦੇ ਹੋ ਤੁਸੀਂ? ਇੱਧਰ ਕੀ ਦਖਲਅੰਦਾਜ਼ੀ ਕਰਨ ਆ ਗਏ ਹੋ? ਕਰੋ ਕੰਮ ਆਪਣਾ। ਪਤਾ ਨਹੀਂ ਕੀ ਹੋ ਗਿਆ ਵਾ। ਤੁਸੀਂ ਮੋੜ ਦਿਓ ਇਹਨਾਂ ਦੇ ਪੈਸੇ।
ਇੱਕ ਮਿੰਟ ਮੇਰੀ ਗੱਲ ਸੁਣ।
ਭਾਈ ਸਾਹਿਬ, ਇਹ ਮੁੰਡਾ ਸੱਚ ਕਹਿ ਰਿਹਾ?
ਉਹ ਬਾਬਾ ਜੀ ਛੁੱਟੀ ਕਰਨਗੇ ਤੇ ਪੈਸੇ ਤਾਂ ਕੱਟੀ ਜਾਣੇ ਆ।
ਬਾਬਾ ਜੀ, ਮੈਂ ਛੁੱਟੀ ਆਪਣੀ ਮਰਜ਼ੀ ਨਾਲ ਨਹੀਂ ਕੀਤੀ ਸੀ, ਮੈਂ ਇਹਨਾਂ ਦਾ ਹੀ ਕੰਮ ਕਰਨ ਗਿਆ ਸੀ, ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਇਹਨਾਂ ਦੇ ਕਹਿਣ 'ਤੇ ਮੈਂ ਦੋ ਦਿਨ ਘਰੇ ਰੈਸਟ ਕੀਤਾ ਸੀ।
ਤੇ ਰੈਸਟ ਕੀਤਾ ਸੀ, ਹੁਣ ਵਿਹਲੇ ਬੈਠੇ ਨੂੰ ਥੋੜੀ ਪੈਸੇ ਦਊਂਗਾ ਮੈਂ।
ਵੀਰੇ, ਸੱਟ ਲੱਗੀ 'ਤੇ ਵੀ ਮੈਂ ਆ ਕੇ ਗਿਆ ਸੀਗਾ, ਮੈਂ ਕੰਮ ਕਰਕੇ ਗਿਆ ਸੀ।
ਹਰਜਿੰਦਰ ਸਿੰਘ ਜੀ, ਗੁੱਸਾ ਨਾ ਕਰਿਓ, ਮੰਨਦਾ ਮੈਂ ਕਿ ਤੁਸੀਂ ਸਭ ਤੋਂ ਵੱਡੇ ਦਾਨੀ ਹੋ, ਤੁਸੀਂ ਦਸਵੰਧ ਕੱਢਦੇ ਹੋ, ਤੁਸੀਂ ਦਾਨ ਪੁੰਨ ਕਰਦੇ ਹੋ, ਪਰ ਗਰੀਬਾਂ ਦਾ ਹੱਕ ਮਾਰ ਕੇ ਕੀਤਾ ਹੋਇਆ ਦਾਨ ਲੱਗਦਾ ਨਹੀਂ ਹੁੰਦਾ। ਆਪਣੇ ਬੰਦਿਆਂ ਦੇ ਪੈਸੇ ਕੱਟ ਕੇ ਬਾਜ਼ਾਰਾਂ 'ਚ ਲੰਗਰ ਲਾ ਕੇ ਰੱਬ ਨਹੀਂ ਖੁਸ਼ ਹੁੰਦੇ। ਆਹ ਜਿਹੜੀਆਂ ਤਨਖਾਹਾਂ ਨੇ ਨਾ, ਇਹ ਜੇ ਪੂਰੀਆਂ ਮਿਲਦੀਆਂ ਰਹਿਣ, ਮੈਨੂੰ ਲੱਗਦਾ ਕੰਮ 'ਚ ਵੀ ਬਰਕਤ ਪਵੇ। ਨਹੀਂ ਵੀਰੇ, ਆ ਆ ਜਿਹੜਾ ਤੂੰ ਅੱਠ ਹਜ਼ਾਰ ਕਮਾਨਾ ਨਾ, ਇਹ ਤੇਰੀ ਹੱਕ ਸੱਚ ਦੀ ਕਮਾਈ ਆ। ਇਹਦੇ ਵਿੱਚ ਸਿਰਫ ਦਸਵੰਧ ਕੱਢ ਸਕਦਾ ਤੂੰ, ਬਾਕੀ ਤੇਰੇ ਪੈਸੇ ਆ। ਨਾਲੇ ਆ ਕੁੜੀਆਂ ਦੇ ਪੈਸੇ ਨਾ ਕੱਟਿਆ ਕਰੋ ਵੀਰੇ। ਜੇ ਤੁਸੀਂ ਇਹੀ ਪੈਸੇ ਕੱਟਣੇ ਆ ਨਾ, ਅੱਜ ਤੋਂ ਬਾਅਦ ਸਾਨੂੰ ਨਹੀਂ ਚਾਹੀਦਾ ਤੁਹਾਡਾ ਦਾਨ, ਕਿਉਂਕਿ ਸਾਨੂੰ ਨਹੀਂ ਪਤਾ ਸੀ ਇਹ ਦਾਨ ਨਹੀਂ ਹੈਗਾ, ਇਹ ਗਰੀਬਾਂ ਦਾ ਹੱਕ ਹੈ। ਇਹਦੇ ਅਸਲੀ ਹੱਕਦਾਰ ਨਾ ਇਹ ਲੋਕ ਨੇ ਜਿਨ੍ਹਾਂ ਦੇ ਤੁਸੀਂ ਪੈਸੇ ਕੱਟੇ ਆ। ਛੋਟੇ ਵੀਰ, ਆਹ ਪੈਸੇ ਤੁਸੀਂ ਰੱਖ ਲਓ।
ਨਹੀਂ ਬਾਬਾ ਜੀ, ਇੰਨੇ ਪੈਸੇ ਨਹੀਂ ਚਾਹੀਦੇ ਸਾਨੂੰ। ਜਿਹੜਾ ਮੇਰਾ ਹਜ਼ਾਰ ਕੱਟਿਆ ਅਤੇ ਕੁੜੀਆਂ ਦਾ ਪੰਜ ਪੰਜ ਸੌ ਕੱਟਿਆ, ਉਹੀ ਮਿਲ ਜੇ, ਉਹੀ ਸਾਡੇ ਲਈ ਬਹੁਤ ਕੁਛ ਆ।
ਆ ਲੈ ਤੂੰ ਆਪਣਾ ਹਜ਼ਾਰ, ਆ ਲੈ ਸਿਮਰਨ, ਆ ਲੈ ਨੇਹਾ, ਆ ਬਾਬਾ ਜੀ ਤੁਸੀਂ ਰੱਖੋ।
ਬਾਬਾ ਜੀ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਗਰੀਬਾਂ ਦਾ ਹੱਕ ਮਾਰ ਕੇ ਫੋਕੀ ਵਾਹ ਵਾਹ ਕੱਟਣ ਦਾ ਕੋਈ ਫਾਇਦਾ ਨਹੀਂ। ਲੋਕਾਂ ਸਾਹਮਣੇ ਆਪਾਂ ਵੱਡੀਆਂ ਵੱਡੀਆਂ ਫੋਟੋਆਂ ਲਵਾ ਲੈਂਦੇ ਹਾਂ, ਵੱਡੇ ਵੱਡੇ ਨਾਮ ਲਿਖਾ ਲੈਂਦੇ ਹਾਂ, ਵੱਡੀਆਂ ਵੱਡੀਆਂ ਪਰਚੀਆਂ ਕਟਾ ਲੈਂਦੇ ਹਾਂ, ਪਰ ਪਿੱਠ ਪਿੱਛੇ ਆਪਾਂ ਗਰੀਬਾਂ ਦਾ, ਆਪਣੇ ਕਾਮਿਆਂ ਦਾ ਹੱਕ ਮਾਰਦੇ ਆ ਨਾ, ਫਿਰ ਰੱਬ ਮਾਫ ਨਹੀਂ ਕਰਦਾ। ਕਿਉਂਕਿ ਦਾਨ ਪੁੰਨ ਕਾਹਦੇ ਲਈ ਹੁੰਦਾ? ਕਿ ਜਿਹਨੂੰ ਲੋੜ ਆ ਉਹਦੇ ਤੱਕ ਪਹੁੰਚ ਜਾਵੇ। ਇਹਨਾਂ ਨੂੰ ਅਸਲੀ ਲੋੜ ਹੈ, ਇਹ ਤੁਹਾਡਾ ਕੰਮ ਚਲਾ ਰਹੇ ਨੇ। ਜਿਹੜਾ ਤੁਹਾਡਾ ਰੁਜ਼ਗਾਰ ਹੈ, ਜਿਹਦੇ ਵਿੱਚ ਤੁਸੀਂ ਦਸਵੰਧ ਕੱਢਦੇ ਹੋ ਨਾ, ਇਹੀ ਲੋਕ ਚਲਾ ਰਹੇ ਨੇ। ਸਗੋਂ ਤੁਹਾਨੂੰ ਤਾਂ ਚਾਹੀਦਾ ਹੈ ਕਿ ਦੋ ਸੌ ਪੰਜ ਸੌ ਐਕਸਟਰਾ ਦੇਈਏ ਇਹਨਾਂ ਨੂੰ। ਇੱਧਰੋਂ ਭਾਵੇਂ ਤੁਸੀਂ ਇਕਵੰਜਾ ਦਾ ਇਕੱਤੀ ਦੇ ਦਿਓ, ਪਰ ਇਹਨਾਂ ਨੂੰ ਇਹਨਾਂ ਦਾ ਹੱਕ ਪੂਰਾ ਦਿਓ।
ਲੰਗਰ ਤਾਂ ਲੱਗਦੇ ਹੀ ਰਹਿਣਗੇ, ਜੇ ਤੁਸੀਂ ਨਹੀਂ ਦਿਓਗੇ ਕੋਈ ਹੋਰ ਦੇ ਦੂਗਾ। ਇਹ ਕੋਈ ਤੁਹਾਡੇ ਜਾਂ ਮੇਰੇ ਵਰਗਾ ਬੰਦਾ ਨਹੀਂ ਲਾ ਸਕਦਾ। ਇਹ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਲੰਗਰ ਲਾਇਆ ਨਾ, ਉਹ ਇੰਨੇ ਸਾਲ ਹੋ ਗਏ ਚੱਲਦਾ ਪਿਆ ਤੇ ਕਿੰਨੇ ਹੀ ਸਾਲ ਹੋਰ ਚੱਲਣਾ। ਇਹ ਕਿਸੇ ਦੇ ਰੋਕਿਆ ਰੁਕਣਾ ਨਹੀਂ ਤੇ ਕਿਸੇ ਦੇ ਕੋਈ ਇਹ ਵੀ ਨਹੀਂ ਸਮਝ ਸਕਦਾ ਕਿ ਅਸੀਂ ਦੇਵਾਂਗੇ ਦਾਨ ਤਾਂ ਹੀ ਚੱਲੂਗਾ, ਇਹ ਤਾਂ ਚੱਲਦਾ ਹੀ ਰਹਿਣਾ।
ਸਹੀ ਕਹਿ ਰਹੇ ਹੋ ਬਾਬਾ ਜੀ ਤੁਸੀਂ। ਮੈਂ ਅੱਗੇ ਤੋਂ ਧਿਆਨ ਰੱਖੂੰਗਾ, ਇਹਨਾਂ ਦੇ ਪੈਸੇ ਨਹੀਂ ਕੱਟੂੰਗਾ ਤੇ ਆਪਣੀ ਹੱਕ ਸੱਚ ਦੀ ਕਮਾਈ 'ਚੋਂ ਤੁਹਾਨੂੰ ਦਊਂਗਾ।
ਦੁਨੀਆ 'ਤੇ ਹਰ ਬੰਦੇ ਨੂੰ ਇਹ ਗੱਲ ਸਮਝ ਆ ਜੇ ਨਾ ਕਿ ਜੇ ਦਾਨ ਪੁੰਨ ਕਰਨਾ ਨਾ, ਕਿਸੇ ਦਾ ਹੱਕ ਮਾਰ ਕੇ ਨਹੀਂ ਕਰਨਾ ਚਾਹੀਦਾ, ਤਾਂ ਦੁਨੀਆ ਸੱਚੀ ਸਵਰਗ ਬਣ ਜੇ। ਕਿਉਂ ਵੀ ਬੱਚਿਓ, ਖੁਸ਼ ਹੋਣ?
ਹਾਂਜੀ ਬਾਬਾ ਜੀ।
ਹਮੇਸ਼ਾ ਖੁਸ਼ ਰਿਹਾ ਕਰੋ। ਤੇ ਵੀਰੇ, ਇਸ ਗੱਲ ਦਾ ਤੁਸੀਂ ਵੀ ਧਿਆਨ ਰੱਖਿਆ ਕਰੋ
ਹਾਂਜੀ, ਜ਼ਰੂਰ ਰੱਖੂੰਗਾ ਜੀ।
ਤੇ ਤੁਸੀਂ ਵੀ ਧਿਆਨ ਰੱਖਿਆ ਕਰੋ। ਇਹ ਛੋਟਾ ਜਿਹਾ ਮੈਸੇਜ ਆ, ਜੇ ਇਹਨੂੰ ਸਮਝ ਆ ਜੇ ਤਾਂ ਫਿਰ ਵਾਹ ਵਾਹ ਹੀ ਆ, ਤੇ ਜਿਹਨੂੰ ਨਾ ਸਮਝ ਆਵੇ ਫਿਰ ਜੋ ਮਰਜ਼ੀ ਕਰੀ ਜਾਵੇ, ਹਨਾ। ਮੈਂ ਕਈ ਦੇਖੇ ਨੇ ਜਿਨ੍ਹਾਂ ਦੀ ਲੇਬਰ ਰੋਂਦੀ ਹੁੰਦੀ ਆ ਤੇ ਪੋਸਟਰਾਂ ਤੇ ਵੱਡੀਆਂ ਵੱਡੀਆਂ ਫੋਟੋਆਂ ਲਾਉਂਦੇ ਹੁੰਦੇ, ਹਨਾ। ਸਾਡੀ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਸੇਜ ਜ਼ਰੂਰ ਹੁੰਦਾ। ਹਮੇਸ਼ਾ ਲੋਕੀ ਐਪਰੀਸ਼ੀਏਟ ਤਾਂ ਕਰਦੇ ਨੇ ਕਿ ਅਸੀਂ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਬਣਾਉਂਦੇ ਹਾਂ, ਪਰ ਅਸੀਂ ਕੋਈ ਅੰਬਰਾਂ ਤੋਂ ਕੰਟੈਂਟ ਨਹੀਂ ਲੈ ਕੇ ਆਉਂਦੇ, ਸਮਾਜ 'ਚ ਹੀ ਦੇਖਦੇ ਹਾਂ, ਸਮਾਜ 'ਚ ਹੀ ਅਸੀਂ ਦੁਬਾਰਾ ਦਿਖਾ ਦਿੰਦੇ ਹਾਂ। ਇਹ ਰੀਅਲ ਚੀਜ਼ਾਂ ਨੇ। ਜੇ ਤੁਸੀਂ ਦਾਨ ਪੁੰਨ ਕਰਨਾ ਹੀ ਆ ਨਾ, ਤਾਂ ਪਹਿਲਾਂ ਪਿੱਛੇ ਜਿਹੜੀਆਂ ਕਮੀਆਂ ਨੇ ਉਹ ਪੂਰੀਆਂ ਕਰ ਲਿਓ। ਜੇ ਤੁਹਾਡੇ ਕੋਈ ਵਰਕਰ ਕੰਮ ਕਰਦਾ ਹੈ ਜਾਂ ਤੁਹਾਡੇ ਘਰੇ ਕੋਈ ਮੇਡ ਕੰਮ ਕਰਦੀ ਹੈ ਜਾਂ ਕੋਈ ਆ ਤੁਹਾਡੇ ਜਿਹੜਾ ਕੂੜੇ ਵਾਲਾ ਆ ਰਿਹਾ ਜਾਂ ਦੁੱਧ ਵਾਲਾ ਆ ਰਿਹਾ, ਉਹਨਾਂ ਨੂੰ ਖੁਸ਼ ਰੱਖੋ। ਜੇ ਸੌ ਪੰਜਾਹ ਵੱਧ ਦੇ ਦੋਗੇ ਨਾ ਤਾਂ ਖੁਸ਼ ਹੋ ਜਾਣਗੇ, ਕਿਉਂਕਿ ਉਹ ਰੋਜ਼ ਮੂੰਹ ਮੱਥੇ ਲੱਗਦੇ ਨੇ ਤੁਹਾਡੇ, ਤੇ ਰੋਜ਼ ਤੁਹਾਡੇ ਨਾਲ ਪਿਆਰ ਬਣਿਆ ਰਵੇ, ਬਦਦੁਆਵਾਂ ਨਾ ਲਈਏ ਤਾਂ ਚੰਗੀ ਗੱਲ ਹੈ। ਲੰਗਰ ਤਾਂ ਰੁਕਣੇ ਨਹੀਂ, ਲੰਗਰ ਤਾਂ ਚੱਲੀ ਜਾਣੇ ਨੇ ਜਦੋਂ ਤੱਕ ਗੁਰੂ ਦੇ ਪਿਆਰੇ ਆ ਸਿੱਖ, ਹਿੰਦੂ, ਈਸਾਈ, ਮੁਸਲਮਾਨ ਇਹ ਬਾਅਦ ਚ ਨੇ। ਜੇ ਇਨਸਾਨੀਅਤ ਜਿਉਂਦੀ ਆ ਨਾ ਤਾਂ ਇੱਕ ਦੂਜੇ ਦਾ ਸਹਾਰਾ ਲੋਕੀ ਬਣਦੇ ਰਹਿਣਗੇ। ਜੇ ਸਾਡਾ ਮੈਸੇਜ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਤੇ ਇੱਕ ਛੋਟਾ ਜਿਹਾ ਵਧੀਆ ਜਿਹਾ ਕਮੈਂਟ ਕਰ ਦਿਓ, ਤੇ ਸ਼ੇਅਰ ਤਾਂ ਤੁਸੀਂ ਕਰ ਹੀ ਦੇਣਾ ਨਾ।
ਸ਼ੇਅਰ ਵੀ, ਸ਼ੇਅਰ ਤਾਂ ਕਰ ਹੀ ਦੇਣਾ।
ਬਾਕੀ ਓਏ ਪੈਸੇ ਫੜਾਓ ਓਏ।
ਓਏ ਤਨਖਾਹ ਤਾਂ ਬਾਈ ਨੂੰ ਦੇਣੀ, ਤੈਨੂੰ ਪੱਚੀ ਨੂੰ ਦੇਣੀ ਆ, ਤੂੰ ਪਹਿਲੀ ਫੜੀ ਜਾਂਦੇ ਪੈਸੇ।
ਇੱਦਾਂ ਹੀ ਹੱਸਦੇ ਖੇਡਦੇ ਰਿਹਾ ਕਰੋ, ਸਾਡੀ ਵੀਡੀਓ ਲਾਈਕ ਕਰਦੇ ਰਿਹਾ ਕਰੋ, ਸਾਡਾ ਹੌਸਲਾ ਵੱਧਦਾ, ਅਸੀਂ ਹੋਰ ਵੀਡੀਓ ਬਣਾਵਾਂਗੇ। Thank you so much, ਧੰਨਵਾਦ।